ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ, ਅੱਜ ਆਪਾਂ ਨੂੰ ਜੁਗੋ ਜੁਗ ਅਟੱਲ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਬੈਠ ਕਰਕੇ ਸਤ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਪਾਤਸ਼ਾਹ ਜੀਆਂ ਦੇ ਪਿਆਰੇ ਬੋਲ ਹੈ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ, ਅਸਾਂ ਨੇ ਇਸ ਮਨੁੱਖੀ ਜੀਵਨ ਦੀ ਪ੍ਰਾਪਤੀ ਸਤਿਗੁਰੂ ਜੀ ਦੁਆਰਾ ਕਰ ਲਈ ਹੈ। ਅਸੀਂ ਵੱਡਿਆਂ ਭਾਗਾਂ ਵਾਲੇ ਇਸ ਕਰਕੇ ਹਾਂ ਕਿ ਮਨੁੱਖਾ ਜੀਵਨ ਸਾਡੇ ਕੋਲ ਹੈ ਤੇ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਣ ਜੁੜ ਮਿਲ ਬੈਠੇ ਹਾਂ। ਸਤਿਗੁਰੂ ਦੇ ਬੋਲ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਇਹਨਾਂ ਬੋਲਾਂ ਨੂੰ ਸਤਿਗੁਰੂ ਜੀ ਆਪ ਪੂਰੇ ਕਰਵਾ ਰਿਹਾ ਹੈ। ਸੰਗਤ ਜੀ, ਆਪਾਂ ਜੋ ਜੁੜ ਮਿਲ ਕੇ ਬੈਠੇ ਹਾਂ ਬੈਠੇ ਹਾਂ ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ। ਇਸ ਮਨੁੱਖੀ ਜੀਵਨ ਦੀ ਪ੍ਰਾਪਤੀ ਕਰਨ ਵਾਸਤੇ ਸਤਿਗੁਰੂ ਜੀ ਸਾਨੂੰ ਕੁਛ ਪਿੱਛੋਂ ਦਾ ਹਵਾਲਾ ਦਿੰਦੇ ਨੇ। ਹਰ ਜਨ ਬੋਲਤ ਸ੍ਰੀ ਰਾਮ ਨਾਮਾ, ਮਿਲ ਸਾਧ ਸੰਗਤ ਹਰ ਤੋਰ। ਹਰ ਧਨ ਬਣਜੋ ਹਰ ਧਨ ਸੰਚੋ, ਜਿਸ ਲਾਗਤ ਹੈ ਨਹੀਂ ਚੋਰ। ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਘੋਰ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਜਾਪਤ ਹੈ ਨਹੀਂ ਹੋਰ। ਨਾਨਕ ਜਨ ਹਰ ਕੀਰਤ ਗਾਈ, ਛੂਟ ਗਇਓ ਜਮ ਕਾ ਸਭ ਸ਼ੋਰ। ਇਸ ਸ਼ਬਦ ਦੇ ਵਿੱਚ ਸਾਨੂੰ ਸਮਝ ਲੱਗਦੀ ਹੈ ਕਿ ਸਤਿਗੁਰੂ ਜੀ ਆਖਦੇ ਨੇ, ਹੇ ਭਾਈ, ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦੇ ਨਾਮ ਦਾ ਧਨ ਇਕੱਠਾ ਕਰਕੇ ਆਪਣਾ ਖਜ਼ਾਨਾ ਭਰ ਲਓ। ਇਸ ਖਜ਼ਾਨੇ ਨੂੰ ਕੋਈ ਲੁੱਟਣ ਵਾਲਾ ਦੁਨਿਆਵੀ ਚੋਰ ਹੱਥ ਨਹੀਂ ਪਾ ਸਕਦਾ। ਆ ਜਿਨ੍ਹਾਂ ਪੰਛੀਆਂ ਦਾ ਨਾਂ ਲਿਆ ਹੈ ਨਾ, ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਘੋਰ। ਜਦੋਂ ਘਟਾਂ ਬਦਲਦੀਆਂ ਚੜ੍ਹ ਕੇ ਆਉਂਦੀਆਂ, ਐਸੇ ਪੰਛੀ ਉਦੋਂ ਆਪਣੀਆਂ ਬੋਲੀਆਂ ਦੇ ਵਿੱਚ ਉਸ ਰੱਬ ਦਾ ਸ਼ੁਕਰ ਕਰਦੇ ਨੇ। ਜੋ ਬੋਲਤ ਮਿਰਗ ਮੀਨ ਪੰਖੇਰੂ, ਸੋ ਬਿਨ ਜਾਪਤ ਹੈ ਨਹੀਂ ਹੋਰ। ਜਿੰਨੇ ਵੀ ਬੋਲਦੇ ਨੇ ਉਹ ਰੱਬ ਦੀ ਵਡਿਆਈ ਵਿੱਚ ਬੋਲਦੇ ਨੇ, ਪ੍ਰਮਾਤਮਾ ਦੀ ਇਬਾਦਤ ਕਰਦੇ ਨੇ। ਜਨ ਨਾਨਕ ਨਾਨਕ ਜਨ ਹਰ ਕੀਰਤ ਗਾਈ, ਛੂਟ ਗਇਓ ਜਮ ਕਾ ਸਭ ਸ਼ੋਰ।
ਜਮ ਦਾ ਸ਼ੋਰ ਰੱਬ ਦੀ ਇਬਾਦਤ ਕਰਨ ਦੇ ਨਾਲ ਛੁੱਟ ਜਾਂਦਾ ਹੈ। ਮਨੁੱਖ ਇਸ ਡਰ ਚੋਂ ਬਾਹਰ ਆ ਜਾਂਦਾ ਹੈ, ਇਸ ਡਰ ਚੋਂ, ਮੌਤ ਦੇ ਡਰ ਚੋਂ ਬਾਹਰ ਆ ਜਾਂਦਾ ਹੈ। ਵਾਹਿਗੁਰੂ ਨੇ ਇਸ ਡਰ ਚੋਂ ਬਾਹਰ ਕੱਢਣ ਵਾਸਤੇ ਆ ਮਨੁੱਖਾ ਜੀਵਨ ਦਿੱਤਾ। ਇਸ ਮਨੁੱਖੇ ਜੀਵਨ ਦੇ ਰਾਹੀਂ ਸਾਨੂੰ ਗੁਰੂ ਸਾਹਿਬ ਜੀ ਦੇ ਪਿਆਰੇ ਬੋਲ ਨੇ ਕਿ ਰੱਬ ਦੀ ਇਬਾਦਤ, ਵਾਹਿਗੁਰੂ ਦੀ ਬੰਦਗੀ, ਵਾਹਿਗੁਰੂ ਵਾਹਿਗੁਰੂ, ਜਾਂ ਕਿਸ ਤਰ੍ਹਾਂ ਵੀ ਗੁਰਬਾਣੀ ਦਾ ਜਾਪ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਵਾਸ਼ਨਾ ਤੋਂ ਰਹਿਤ, ਬਾਹਰੀ ਸੋਚ ਤੋਂ ਰਹਿਤ, ਵਾਹਿਗੁਰੂ ਦੇ ਨਾਲ ਜੁੜ ਕੇ, ਇੱਕ ਵਾਹਿਗੁਰੂ ਦੇ ਪਿਆਰ ਵਿੱਚ ਜੁੜ ਕੇ ਵਾਹਿਗੁਰੂ ਦੀ ਮੰਗ ਕਰਨੀ ਕਿ ਵਾਹਿਗੁਰੂ ਮੇਰੇ ਨਾਲ ਆਪ ਮਿਲਾਪ ਕਰ, ਮੈਨੂੰ ਮਿਲ, ਮੈਂ ਬਹੁਤਿਆਂ ਲੰਮਿਆਂ ਸਮਿਆਂ ਦਾ ਪਾਂਧੀ ਹੋ ਕੇ ਇਸ ਮੰਜ਼ਿਲ ਤੱਕ ਪਹੁੰਚਾ ਹਾਂ। ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ। ਮੇਰੀ ਇੱਕ ਆਸ ਆ, ਮੇਰੀ ਇੱਕ ਆਸ ਆ। ਇਹਦਾ ਮਤਲਬ ਇਹ ਹੈ ਕਿ ਭਗਤ ਜੀ ਇਹ ਗੱਲ ਕਹਿੰਦੇ ਨੇ ਕਿ ਚਿਰ ਭਇਓ ਦਰਸ਼ਨ ਦੇਖੇ, ਕਿ ਅਸੀਂ ਪਹਿਲਾਂ ਤੇਰੇ ਨੇੜੇ ਸਾਂ, ਪਹਿਲਾਂ ਤੇਰੇ ਵਿੱਚੋਂ ਹੀ ਵੱਖਰੇ ਹੋ ਕੇ ਗਏ ਹਾਂ। ਜਦੋਂ ਪਹਿਲਾਂ ਤੇਰੇ ਨਾਲ ਸਾਂ, ਤੇਰੇ ਵਿੱਚ ਸਾਂ, ਤੂੰ ਸਾਡੇ ਵਿੱਚ ਸਾਂ, ਉਦੋਂ ਜੀਵਨ ਆਨੰਦ ਵਾਲਾ ਸੀ। ਜਦੋਂ ਤੋਂ ਨਿਖੜ ਗਏ ਹਾਂ, ਉਦੋਂ ਤੋਂ ਜਨਮਾਂ ਜਨਮਾਂ ਦੇ ਅਸੀਂ ਜੂਨਾਂ ਦੇ ਵਿੱਚ ਭਟਕਦੇ ਹੋਏ ਠੇਡੇ ਖਾ ਰਹੇ ਹਾਂ। ਪਾਤਸ਼ਾਹ ਜੀ ਦੇ ਬੋਲ ਨੇ ਕਿ ਇਸ ਜੀਵਨ ਦੇ ਵਿੱਚ ਜਦੋਂ ਤੂੰ ਗੁਰੂ ਦੀ ਹਜ਼ੂਰੀ ਵਿੱਚ ਜੁੜਦਾ ਹੈ ਨਾ, ਨਿਉਨਾ ਹੈ, ਮੱਥਾ ਟੇਕਦਾ ਹੈ, ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕਦਾ ਹੈ, ਤੇ ਉਸ ਵਾਹਿਗੁਰੂ ਤੋਂ, ਸੱਚੇ ਪਾਤਸ਼ਾਹ ਜੀ ਤੋਂ ਜਿੱਥੇ ਵੀ ਜੁੜਦਾ ਹੈ, ਜਿੱਥੇ ਵੀ ਕਿਤੇ ਚੌਂਕੜਾ ਲੱਗਦਾ ਹੈ ਜਾਂ ਸੁਰਤੀ ਜੁੜਦੀ ਹੈ, ਚੱਲਦਿਆਂ ਜੁੜਦੀ ਹੈ, ਰੁਕਿਆਂ ਜੁੜਦੀ ਹੈ, ਉਦੋਂ ਤੂੰ ਰੱਬ ਨੂੰ ਹੀ ਮੰਗਿਆ ਕਰ, ਰੱਬ ਨੂੰ ਹੀ ਮੰਗਿਆ ਕਰ। ਤੁਧਨੋ ਨਿਮਣ ਮੰਨਣ ਤੇਰਾ ਨਾਉ, ਸਾਚ ਭੇਟ ਬੈਸਨ ਕੋ ਥਾਉ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਤੈਨੂੰ ਗਰੰਟੀ ਹੈ ਪਾਤਸ਼ਾਹ ਜੀ ਦੇ ਪਾਵਨ ਬੋਲਾਂ ਦੀ। ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਬਾਣੀ ਨਿਰੰਕਾਰ ਦੀ ਹੈ, ਇਹ ਨਿਰੰਕਾਰ ਬੋਲ ਰਿਹਾ ਹੈ। ਇਹ ਬਾਣੀ ਦੇ ਵਿੱਚੋਂ ਵਾਹਿਗੁਰੂ ਨਿਰੰਕਾਰ ਬੋਲ ਰਿਹਾ ਹੈ। ਜੋ ਬਚਨ ਵਾਹਿਗੁਰੂ ਜੀ ਕਰਦੇ ਨੇ ਉਹ ਵਾਪਸ ਨਹੀਂ ਲੈਂਦੇ। ਸਾਧ ਬਚਨ ਅਟਲਾਦਾ ਅਟਲਦ, ਸਤਿਗੁਰੂ ਜੀ ਦੇ ਪਿਆਰੇ ਬੋਲ ਜਿਹੜੇ ਨੇ ਸਦਾ ਹਮੇਸ਼ਾ ਅਟਲ ਨੇ।
ਕੱਕਾ ਕਾਰਨ ਕਰਤਾ ਸੋਊ, ਲਿਖਿਓ ਲੇਖ ਨ ਮੇਟਤ ਕੋਊ, ਨਹੀਂ ਹੋਤ ਕਛ ਦੋਊ ਬਾਰਾ, ਕਰਨੇ ਹਾਰ ਨਾ ਭੂਲਣ ਹਾਰਾ। ਵਾਹਿਗੁਰੂ ਫੈਸਲੇ ਬਦਲਦਾ ਨਹੀਂ, ਵਾਹਿਗੁਰੂ ਸੋਚਾਂ ਵਿੱਚ ਪੈਂਦਾ ਨਹੀਂ। ਜੋ ਕੁਛ ਵਾਹਿਗੁਰੂ ਨੇ ਬਣਾਇਆ ਇੱਕੇ ਵਾਰਾਂ ਬਣਾਇਆ ਹੈ, ਜੋ ਕੁਛ ਪਾਇਆ ਸੋ ਇੱਕਾ ਵਾਰ। ਉਹਨੂੰ ਦੁਬਾਰਾ ਢਾਹ ਕੇ ਫੇਰ ਦੁਬਾਰਾ ਬਣਾਉਣਾ, ਫੇਰ ਬਣਾਉਣਾ ਤੇ ਫੇਰ ਢਾਉਣਾ ਕਦੇ ਨਹੀਂ ਪਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆਂ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆਂ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਦੇ ਵਿੱਚ ਆ। ਦੋ ਡੱਕ ਗੱਲ ਪਾਤਸ਼ਾਹ ਜੀ ਨੇ ਪਾਵਨ ਬੋਲਾਂ ਦੇ ਵਿੱਚ ਕੀਤੀ ਹੈ। ਇਹ ਮਨੁੱਖਾ ਦੇਹੀ ਤੈਨੂੰ ਮਿਲੀ ਨਾਮ ਜਪਣ ਵਾਸਤੇ ਹੈ। ਨਾਮ ਜਪ, ਸੱਚ ਦਾ ਧਾਰਨੀ ਹੋ ਤੇ ਸਤ ਸੰਤੋਖ ਮੰਗ, ਤੁਧਨੋ ਨਿਵਣ ਮੰਨਣ ਤੇਰਾ ਨਾਉ। ਅਰਦਾਸ ਕਰ, ਨਿਉ ਜਾ, ਤੁਧਨੋ ਨਿਵਣ ਮੰਨਣ ਤੇਰਾ ਨਾਉ। ਨਿਉ ਕੇ ਇਹ ਗੱਲ ਬਚਨ ਕਰ, ਬੇਨਤੀ ਦੇ ਰੂਪ ਵਿੱਚ ਕਰ ਕਿ ਮੈਂ ਤੇਰੇ ਅੱਗੇ ਨਿਉਇਆ ਹਾਂ ਤੇ ਮੈਨੂੰ ਤੇਰਾ ਨਾਮ ਜਪਣਾ ਆ ਜੇ, ਤੈਨੂੰ ਮੰਨਣਾ ਆ ਜੇ। ਨਾ ਕਿ ਇਹ ਹੋਵੇ ਕਿ ਅਸੀਂ ਵਾਹਿਗੁਰੂ ਨੂੰ ਮਨਾ ਕੇ ਆਏ ਹਾਂ ਆਪਣੀਆਂ ਮੰਗਾਂ ਕਿ ਆਹ ਸਾਡੇ ਕੰਮ ਤੂੰ ਕਰ, ਅਸੀਂ ਤੈਨੂੰ ਆਹ ਦੇਵਾਂਗੇ, ਅਸੀਂ ਪਾਠ ਕਰਾਵਾਂਗੇ, ਅਸੀਂ ਆਹ ਕਰਾਂਗੇ, ਆਹ ਭੇਟਾ ਚਾੜਾਂਗੇ। ਵਾਹਿਗੁਰੂ ਨਾਲ ਸੌਦੇ ਨਾ ਕਰ, ਅੱਗੇ ਅਰਦਾਸ ਕਰਕੇ ਨਿਉ ਜਾ ਤੇ ਇਹ ਬੇਨਤੀ ਕਰ ਕਿ ਵਾਹਿਗੁਰੂ ਤੈਨੂੰ ਮੰਨਣਾ ਆ ਜਾਵੇ, ਮੈਨੂੰ, ਮੈਂ ਮੰਨ ਲਵਾਂ ਤੈਨੂੰ। ਅਸੀਂ ਮਨਾਉਣ ਜਾਂਦੇ ਹਾਂ। ਕਿੱਥੇ ਗਏ ਸੀ? ਅਸੀਂ ਸਕਰਾਂਦ ਮਨਾਉਣ ਗਏ ਸੀ, ਮੰਨਣ ਨਹੀਂ ਗਏ, ਮਨਾਉਣ ਗਏ, ਉਲਟਾ ਕੰਮ। ਅਸੀਂ ਅਵਤਾਰ ਦਿਹਾੜਾ ਮਨਾਉਣ ਗਏ ਸੀ, ਨਹੀਂ ਮਨਾਉਣ ਨਹੀਂ ਸੀ ਗਏ, ਅਸੀਂ ਮੰਨਣ ਗਏ ਸੀ। ਮੰਨਣ ਗਏ ਸੀ ਕਿਉਂ? ਕਿ ਇਹ ਅਵਤਾਰ ਸਤਿਗੁਰਾਂ ਦਾ ਹੋਇਆ ਕਿਉਂ? ਕੀ ਮੰਨਿਆ ਸੀ? ਅਸੀਂ ਸਮਝਣ ਗਏ ਸੀ। ਕੀ ਸਮਝ ਕੇ ਆਏ ਹਾਂ ਹੁਣ ਤੱਕ? ਤੁਧਨੋ ਨਿਵਣ, ਮੱਥਾ ਤਾਂ ਟੇਕਿਆ, ਟੇਕ ਲਿਆ, ਨਿਉ ਗਏ। ਤੁਧਨੋ ਨਿਵਣ ਮੰਨਣ ਤੇਰਾ ਨਾਉ, ਸਾਚ ਭੇਟ ਬੈਸਨ ਕੋ ਥਾਉ। ਸੱਚ ਦੀ ਭੇਟਾ ਇਹ ਹੈ ਕਿ ਮੈਂ ਸਤਿਗੁਰੂ ਜੀ ਤੈਨੂੰ ਮੰਨਣ ਵਾਸਤੇ ਆਇਆ, ਮੈਂ ਤੇਰੇ ਤੋਂ ਸੱਚ ਦੀ ਭੇਟਾ ਸੱਚ ਦੇ ਰੂਪ ਵਿੱਚ ਦੇ ਕੇ ਲੈਣ ਵਾਸਤੇ ਆਇਆ, ਦੇ ਕੇ ਲੈਣ ਵਾਸਤੇ ਆਇਆ, ਮੈਂ ਸੱਚ ਮੰਗਣਾ। ਸਤ ਸੰਤੋਖ, ਇਹ ਹੈ ਸੱਤ ਤੇ ਸੰਤੋਖ ਦੀ ਅਰਦਾਸ, ਦੁਨੀਆ ਦੇ ਪਦਾਰਥ ਦੀ ਕੋਈ ਨਹੀਂ ਖੇਡ। ਸਤ ਸੰਤੋਖ ਹੋਵੇ ਅਰਦਾਸ। ਜੇ ਤੇਰੀ ਸਤ ਤੇ ਸੰਤੋਖ ਵਿੱਚ ਰਹਿ ਕੇ ਅਰਦਾਸ ਸਤਿਗੁਰੂ ਦੇ ਚਰਨਾਂ ਵਿੱਚ ਹੋ ਗਈ ਤੇ ਗੁਰੂ ਤੈਨੂੰ ਆਪਣੇ ਕੋਲ ਨੇੜੇ ਲਾ ਲਵੇਗਾ। ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ, ਕੋਲ ਬਿਠਾਏਗਾ। ਮੱਥਾ ਟੇਕਿਆ, ਕੁਛ ਡਿਊਟੀਆਂ ਰੱਬ ਦੀਆਂ ਲਾਤੀਆਂ, ਸਾਡਾ ਆਹ ਵੀ ਕੰਮ ਕਰਦੇ, ਆਹ ਵੀ ਕਰਦੇ, ਆ ਗਏ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਕੀਰਤੀ ਰੱਬ ਦੀ ਵਡਿਆਈ। ਨਿਮਖ ਸਿਮਰਤ ਜਿਤ ਛੂਟੈ। ਜਿਸ ਜਗਤ ਸੰਸਾਰ ਦੇ ਅੰਦਰੋਂ ਛੁਟਕਾਰਾ ਪਾਉਣਾ ਹੈ ਤੇ ਵਾਹਿਗੁਰੂ ਦੇ ਵਿੱਚ ਭੇਦ ਹੋਣਾ ਹੈ, ਫਿਰ ਵਾਸ਼ਨਾ ਰਹਿਤ ਹੋ ਕੇ ਉਸ ਦੇ ਗੁਣ ਗਾਇਆ ਕਰ, ਪ੍ਰਭੂ ਭਗਤੀ ਵਿੱਚ ਗਾਇਆ ਕਰ, ਜੁੜ ਕੇ ਵਾਹਿਗੁਰੂ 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 ਬਾਣੀ ਪੜ੍ਹਿਆ ਕਰ, ਬਾਣੀ ਵਿਚਾਰਿਆ ਕਰ। ਬਾਣੀ ਆਪ ਨਿਰੰਕਾਰ ਦਾ ਸਰੂਪ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਾਰੀ ਬਾਣੀ ਜਿਹੜੀ ਆ ਭਰਪੂਰ ਅੰਮ੍ਰਿਤ ਦੇ ਨਾਲ ਭਰੀ ਪਈ ਆ, ਅੰਮ੍ਰਿਤ ਨਾਲ ਭਰੀ ਪਈ ਆ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਇਸ ਬਾਣੀ ਵਰਗਾ, ਸਤਿਗੁਰੂ ਵਰਗਾ ਕੋਈ ਹੋਰ ਨਹੀਂ, ਇਹਦੀ ਬਰਾਬਰੀ ਨਹੀਂ ਕੋਈ ਕਰ ਸਕਦਾ। ਇਸ ਜੀਵਨ ਨੂੰ ਸਵਾਰਨ ਵਾਸਤੇ ਸਤਿਗੁਰਾਂ ਨੇ ਬਚਨ ਕੀਤਾ ਏ, ਜੇ ਤੈਨੂੰ ਦੇਹੀ ਮਿਲ ਗਈ ਆ ਨਾ, ਇਹ ਗੁਰਮੁਖਾ, ਇਹ ਨਾਮ ਜਪਣ ਵਾਸਤੇ ਮਿਲੀ ਹੈ। ਹੋਰ ਜਿਹੜੇ ਕੰਮ ਤੂੰ ਕਰਦਾ ਹੈ ਉਹ ਕੰਮ ਤੇਰੇ ਨਾਲ ਨਿਭਣੇ ਨਹੀਂ। ਸਰੀਰ ਦੇ ਵਾਸਤੇ ਸਹਾਈ ਹੋ ਸਕਦੇ ਨੇ, ਤੈਨੂੰ ਲੋੜਾਂ ਤੇਰੀਆਂ ਪੂਰੀਆਂ ਕਰ ਸਕਦੀਆਂ ਨੇ ਉਹ ਵਸਤੂਆਂ ਜਿਹੜੀਆਂ ਤੂੰ ਇਕੱਠੀਆਂ ਕਰ ਰਿਹਾ ਹੈ। ਸਰੀਰ ਨੂੰ ਬਹੁਤ ਜ਼ਿਆਦਾ ਪਦਾਰਥਾਂ ਦੀ ਲੋੜ ਹੈ, ਮਕਾਨ ਦੀ ਲੋੜ ਹੈ, ਬੈੱਡ ਦੀ ਲੋੜ ਹੈ, ਪਦਾਰਥਾਂ ਦੀ ਲੋੜ ਹੈ, ਬਸਤਰਾਂ ਦੀ ਲੋੜ ਹੈ, ਪਰ ਤੇਰੀ ਰੂਹ ਨੂੰ, ਤੇਰੇ ਜੀਵਨ ਨੂੰ, ਜਿਸ ਕਰਕੇ ਤੈਨੂੰ ਇਹ ਮਨੁੱਖਾ ਜੀਵਨ ਮਿਲਿਆ, ਉਹਨੂੰ ਨਾਨਕ ਕੇ ਕਰ ਕੇਵਲ ਨਾਮ। ਜੇ ਉਹ ਰੱਬ ਦੇ ਦਰ ਤੇ ਜਾਣਾ ਹੈ ਤੇ ਮੇਰੇ ਪਾਤਸ਼ਾਹ ਆਖਦੇ ਨੇ ਕੇਵਲ ਨਾਮ ਦੀ ਲੋੜ ਹੈ, ਇੱਕ ਖੁਰਾਕ ਦੀ ਲੋੜ ਤੈਨੂੰ ਹੈ, ਤੇਰੇ ਸਰੀਰ ਨੂੰ ਬਹੁਤ ਲੋੜਾਂ ਨੇ। ਜਿੰਨੀਆਂ ਤੂੰ ਸਰੀਰ ਦੀਆਂ ਲੋੜਾਂ ਪੂਰੀਆਂ ਕੀਤੀਆਂ, ਉਹਨਾਂ ਦੇ ਵਿੱਚੋਂ ਟਾਈਮ ਕੱਢ ਕੇ ਨਾਮਾ ਕਹਿ ਤੁਰਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਪ੍ਰਭੂ ਭਗਤੀ ਵਿੱਚ ਜੁੜ ਕੇ ਉਸ ਪਰਮਾਤਮਾ ਦੀ ਇਬਾਦਤ ਕਰ। ਇਹ ਸਰੀਰ ਤੈਨੂੰ ਮਿਲਿਆ ਹੀ ਵਾਹਿਗੁਰੂ ਦੇ ਸਿਮਰਨ ਕਰਕੇ ਹੈ, ਵਾਹਿਗੁਰੂ ਦਾ ਸਿਮਰਨ ਕੀਤਾ ਹੈ ਤੂੰ। ਚਾਤਰਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਘੋਰ। ਜੋ ਬੋਲਤ ਹੈ, ਜੋ ਵੀ ਬੋਲਦਾ ਹੈ, ਚਾਤਰਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਕੋਰ। ਘਟਾਂ ਚੜ੍ਹਦੀਆਂ ਨੇ। ਬਾਬੀਹਾ ਮੋਰ ਆਦਿਕ ਪੰਛੀ ਆਪਣੀ ਆਵਾਜ਼ ਦੇ ਵਿੱਚ ਉਸ ਪਰਮਾਤਮਾ ਨੂੰ ਜਪਦੇ ਨੇ। ਜੋ ਬੋਲਤ ਮਿਰਗ ਮੀਨ ਪੰਖੇਰੂ, ਸੋ ਬਿਨ ਜਾਪਤ ਹੈ ਨਹੀਂ ਹੋਰ। ਉਹ ਰੱਬ ਤੋਂ ਬਿਨਾਂ ਕਿਸੇ ਨੂੰ ਨਹੀਂ ਜਾਣਦਾ। ਉਹਨਾਂ ਜੂਨਾਂ ਦੇ ਵਿੱਚੋਂ ਤੂੰ ਨਿਕਲ ਕੇ ਆਇਆ ਏਂ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਤ੍ਰਿੰਕਾਲ ਇਹ ਦੇਹ ਸੰਜਰੀਆ, ਤ੍ਰਿੰਕਾਲ ਇਹ ਦੇਹ ਸੰਜਰੀਆ। ਬੜੇ ਚਿਰ ਬਾਅਦ ਇਹ ਦੇਹੀ ਮਿਲੀ ਹੈ। ਇਸ ਦੇਹੀ ਦੇ ਨਾਲ ਤੂੰ ਇੱਕ ਫਾਇਦਾ ਲੈ ਲਾ, ਇੱਕ ਲਾਭ ਲੈ ਲਾ, ਉਹ ਹੈ ਤੂੰ ਪ੍ਰਮਾਤਮਾ ਦਾ ਨਾਮ ਜਪ। ਜੇ ਵਾਸ਼ਨਾ ਵਿੱਚ ਜਾ ਕੇ ਪ੍ਰਮਾਤਮਾ ਤੋਂ ਦੁਨਿਆਵੀ ਪਦਾਰਥ ਹੀ ਮੰਗਦਾ ਥੱਕ ਗਿਓ, ਹਾਰ ਗਿਓ, ਆਖਰੀ ਸਮਾਂ ਆ ਗਿਆ, ਤੇ ਫਿਰ ਤੇਰਾ ਪ੍ਰਮਾਤਮਾ ਨਾਲ ਮਿਲਾਪ ਨਹੀਂ ਹੋਣਾ। ਪ੍ਰਮਾਤਮਾ ਸਭ ਕੁਛ ਦੇਣ ਵਾਸਤੇ ਤਿਆਰ ਹੈ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ। ਉਹ ਦੇ ਰਿਹਾ ਹੈ, ਉਹ ਦੇ ਰਿਹਾ ਹੈ। ਪਾਖਣ ਕੀਟ ਗੁਪਤ ਹੋਏ ਰਹਤਾ, ਤਾਂਚੋ ਮਾਰਗ ਨਾਹੀ, ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਦੁਨੀਆ ਦੇ ਪਦਾਰਥਾਂ ਵਿੱਚ ਖੁੰਝਿਆ ਹੋਇਆ, ਅਸਲੀ ਮਨੋਰਥ ਤੋਂ ਵਾਂਝਾ, ਇਸ ਸੰਸਾਰ ਚੋਂ ਤੁਰ ਗਿਓ, ਦੁਨੀਆ ਦੇ ਪਦਾਰਥਾਂ ਵਿੱਚ ਹੀ ਲਪਾਇਮਾਨ ਹੋ ਕੇ ਰਹਿ ਗਿਓ, ਤੇ ਇੱਥੇ ਹੀ ਹੈ। ਧਰਮ ਦੇ ਕਰਮ ਕਰ, ਸੱਚ ਬੋਲ, ਪਰ ਤੈਨੂੰ ਨਾਲ ਨਾਲ ਨਾਮ ਜਪਣਾ ਪੈਣਾ, ਨਾਲ ਨਾਲ ਨਾਮ ਜਪਣਾ ਪੈਣਾ। ਸ਼ੁਭ ਗੁਣਾਂ ਦਾ ਧਾਰਨੀ ਹੋ, ਅੰਦਰ ਦਇਆ ਰੱਖ ਕੇ ਇਸ ਸੰਸਾਰ ਵਿੱਚ ਵਿਚਰ। ਤੇਰੇ ਅੰਦਰ ਜੇ ਦਇਆ ਪੈਦਾ ਹੋਗੀ ਤੇ ਉਹ ਦਇਆ ਪੂਰਨ ਸਰੂਪ ਪਰਮਾਤਮਾ ਦਾ ਹੈ। ਉਸ ਦਇਆ ਦੁਆਰਾ ਤੇਰੇ ਉੱਤੇ ਵਾਹਿਗੁਰੂ ਦੀ ਦਇਆ ਹੋ ਜਾਵੇਗੀ। ਜਦੋਂ ਤੂੰ ਪਾਰਬ੍ਰਹਮ ਪਰਮੇਸ਼ਰ ਵਿੱਚ ਭੇਦ ਹੋਵੇਂਗਾ, ਤੇ ਤੇਰਾ ਸਦਾ ਲਈ ਕਲੰਕ ਜੰਮਣ ਮਰਨ ਵਾਲਾ ਕੱਟਿਆ ਜਾਵੇਗਾ। ਤੂੰ ਕਦੇ ਵੀ ਫਿਰ ਜੂਨਾਂ ਵਿੱਚ ਆਵਾਗਮਨ ਦੇ ਚੱਕਰ ਵਿੱਚ ਨਹੀਂ ਪਵੇਂਗਾ। ਤੂੰ ਬਹੁਤੀਆਂ ਜੂਨਾਂ ਭੋਗ ਭੋਗ ਕੇ ਥੱਕ ਗਿਆ ਹਾਂ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਇਹ ਬੜਾ ਵੱਡਾ ਦੁੱਖ ਹੈ, ਬੜਾ ਵੱਡਾ ਦੁੱਖ ਹੈ। ਹਾਜ਼ਰ ਹੋ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬਚਨ ਕਰਿਆ ਕਰ, ਬੇਨਤੀਆਂ ਕਰਿਆ ਕਰ ਕਿ ਮੈਂ ਬੜੀ ਦੂਰੀ ਬਣਾ ਬੈਠਾ ਸਾਂ ਪਾਤਸ਼ਾਹ ਤੇਰੇ ਨੂੰ। ਇਹ ਨਹੀਂ ਹੈਗੀ ਕਿ ਇਹ ਧਰਤੀ ਦੀ ਦੂਰੀ ਬਣ ਗਈ, ਇੱਕ ਦੇਸ਼ ਚੋਂ ਦੂਰ ਚਲੇ ਗਿਆ, ਦੂਜੇ ਦੇਸ਼ 'ਚ ਚਲੇ ਗਿਆ, ਇੱਧਰ ਮੈਂ ਬੜਾ ਦੂਰੋਂ, ਇੱਥੋਂ ਨਹੀਂ। ਸੰਸਾਰ ਦੀ ਜੰਮ ਤੇ ਜੰਮਣ ਤੇ ਮਰਨ ਵਾਲੀ ਯਾਤਰਾ ਦੀ ਬਚਨ ਗੱਲ ਕੀਤੀ ਹੈ ਮੇਰੇ ਪਾਤਸ਼ਾਹ ਜੀ ਨੇ। ਜੰਮ ਜੰਮ ਮਰੈ, ਮਰੈ ਫੇਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੇ। ਬੜੀ ਵੱਡੀ ਸਜਾਏ ਜੰਮਣ ਦੀ ਹੈ, ਬੜੀ ਵੱਡੀ ਸਜਾਏ ਮਰਨ ਦੀ ਹੈ। ਆਪਣਾ ਤੂੰ ਜੰਮਣਾ ਬੰਦ ਕਰਵਾ ਲਾ ਇਸ ਦੁਨੀਆ ਦੇ ਵਿੱਚ। ਜੇ ਤੈਨੂੰ ਭਈ ਪ੍ਰਾਪਤ ਮਾਨੁਖ ਦਿਉਰੀਆ ਦੀ ਦਾਤ ਮਿਲੀ ਹੈ ਤੇ ਤੂੰ ਆਪਣਾ ਜੰਮਣਾ ਬੰਦ ਕਰਵਾ ਲਾ। ਤੂੰ ਐਸੇ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ, ਤੈਨੂੰ ਉਸ ਪਾਰਬ੍ਰਹਮ ਪਰਮੇਸ਼ਰ ਦੀ ਉਹ ਦਾਤ ਜਿਹੜੀ ਹੈ ਉਹ ਤੈਨੂੰ ਪ੍ਰਾਪਤ ਹੋ ਜਾਵੇਗੀ ਤੇ ਤੇਰਾ ਜੰਮਣਾ ਰੁਕ ਜਾਵੇਗਾ ਤੇ ਮੌਤ ਆਪੇ ਹੀ ਨਹੀਂ ਆਵੇਗੀ। ਐਸੇ ਪਾਰਬ੍ਰਹਮ।